ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਮੁੱਦੇ ਦੀ ਗੱਲ ਦੇ ਵਿੱਚ ਜਿਹੜੇ ਅਸੀਂ ਮੁੱਦੇ ਵਿਚਾਰਨ ਜਾ ਰਹੇ ਹਾਂ, ਬਹੁਤ ਸੈਂਸਿਟਿਵ ਨੇ। ਇਹ ਮੁੱਦੇ ਸਾਡੇ ਦੇਸ਼ ਦੀ ਸੁਰੱਖਿਆ ਦੇ ਨਾਲ, ਸਾਡੇ ਦੇਸ਼ ਦੀ ਅਖੰਡਤਾ ਦੇ ਨਾਲ ਜੁੜੇ ਹੋਏ ਨੇ। ਵੱਖ-ਵੱਖ ਸਮੇਂ ਤੇ ਵੱਖ-ਵੱਖ ਤਾਕਤਾਂ ਸਾਡੇ ਦੇਸ਼ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੀਆਂ ਰਹਿੰਦੀਆਂ ਸੀ ਤੇ ਹਨ। ਜਿਹੜੀਆਂ ਤਾਕਤਾਂ ਸਾਡੇ ਦੇਸ਼ ਨੂੰ ਟੁਕੜੇ 'ਚ ਵੰਡਣਾ ਚਾਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਘਟਨਾ ਉੱਭਰ ਕੇ ਆਈ ਹੈ, ਬੀਤੇ ਦਿਨੀ ਇੱਕ ਜਿਹੜੀ islamic ਸੰਸਥਾ ਹੈ daruloolemadeoband, ਉਹਨਾਂ ਨੇ ਉਸ ਫਤਵੇ ਨੂੰ ਮਾਨਤਾ ਦਿੱਤੀ ਹੈ ਜਿਹਦੇ 'ਚ ਕਿਹਾ ਗਿਆ ਹੈ ਕਿ ਭਾਰਤ ਨੂੰ ਇੱਕ islamic ਰਾਸ਼ਟਰ ਬਣਾਉਣਾ, ਜਿਸ ਨੂੰ ਸਾਰੇ gazwaehind ਦੇ ਨਾਮ ਦੇ ਨਾਲ ਜਾਣਦੇ ਨੇ। ਉਹਨਾਂ ਨੇ ਇਸ ਵਿਚਾਰਧਾਰਾ ਨੂੰ, ਜਿਹੜੀ ਉਹਨਾਂ ਦੀ ਬਹੁਤ ਸਾਰੀ ਕਿਤਾਬਾਂ ਦੇ ਵਿੱਚ, ਬਹੁਤ ਸਾਰੇ islamic ਸਕਾਲਰਸ ਦੇ ਮੂੰਹੋਂ ਜਾਂ ਜਿਹੜੇ ਵਿਦਵਾਨ ਨੇ, islamic ਵਿਦਵਾਨ ਨੇ, ਵੱਖ-ਵੱਖ ਸਮੇਂ ਤੇ ਉਹ ਇਸ ਮੁੱਦੇ ਤੇ ਗੱਲ ਕਰਦੇ ਨੇ ਕਿ ਹਾਂਜੀ, ਅਸੀਂ ਭਾਰਤ ਨੂੰ, ਸੰਪੂਰਨ ਭਾਰਤ ਨੂੰ ਇੱਕ ਦਿਨ ਇੱਕ islamic ਰਾਸ਼ਟਰ ਬਣਾਉਣਾ ਹੈ। ਉਸ ਨੂੰ ਫਤਵਾ ਜਾਰੀ ਕਰਕੇ ਜਿਹੜਾ ਹੈ ਉਹ islamic ਰਾਸ਼ਟਰ ਬਣਾਉਣ ਦੀ ਮਾਨਤਾ ਦੇ ਦਿੱਤੀ ਗਈ ਹੈ। ਔਰ ਇਹ ਜਿਹੜੇ ਫਤਵੇ ਨੇ ਉਹ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਏ ਜਾ ਰਹੇ ਨੇ। ਭਾਰਤ ਪਹਿਲਾਂ ਬੜੇ ਟੁਕੜਿਆਂ ਦੇ ਵਿੱਚ ਟੁੱਟਿਆ ਤੇ ਇੱਕ ਵਿਸ਼ੇਸ਼ ਵਿਚਾਰਧਾਰਾ ਵਾਲੇ ਮੁਲਕ ਬਣੇ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਉਹ ਬੰਗਲਾਦੇਸ਼ ਹੈ, ਚਾਹੇ ਉਹ ਅਫਗਾਨਿਸਤਾਨ ਦਾ ਹਿੱਸਾ ਹੈ। ਤੇ ਹੁਣ ਜਿਹੜਾ ਬਾਕੀ ਹਿੰਦੁਸਤਾਨ ਸਾਡਾ ਭਾਰਤ ਬਚਿਆ ਹੈ, ਉਸ ਨੂੰ gazwaehind ਦੇ ਤੌਰ ਤੇ ਵੱਖ-ਵੱਖ ਚਾਹੇ ਟੁਕੜਿਆਂ ਦੇ ਵਿੱਚ ਤੋੜ ਕੇ, ਚਾਹੇ ਬਾਈ ਹੁੱਕ ਔਰ ਬਾਈ ਕਰੁੱਕ, ਇਹ gazwaehind ਦੇ ਝੰਡੇ ਹੇਠ ਉਸ ਨੂੰ islamic ਰਾਸ਼ਟਰ ਬਣਾਉਣ ਦੀ ਜਿਹੜੀ ਆ ਉਹ ਤਿਆਰੀ ਚੱਲ ਰਹੀ ਹੈ। ਇਹ ਮੁੱਦਾ ਸਿਰਫ ਕੋਈ ਨਾਰਮਲ ਮੁੱਦਾ ਨਹੀਂ ਹੈ, ਇਸ ਨੂੰ ਸਾਨੂੰ ਵਿਚਾਰਨਾ ਪਵੇਗਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਬੀਤੇ ਦਿਨੀ ਜੋ ਜੋ ਘਟਨਾਵਾਂ ਹੋਈਆਂ, ਇਹਨਾਂ ਦੇ ਵੱਲੋਂ ਕੀਤੀਆਂ ਗਈਆਂ। ਵਰਤਮਾਨ ਬੰਗਾਲ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ ਨੇ, ਵਰਤਮਾਨ ਕੇਰਲ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ ਨੇ, ਵਰਤਮਾਨ ਕਸ਼ਮੀਰ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ ਨੇ, ਇਹ ਬਹੁਤ ਇੱਕ ਚਰਚਾ ਦਾ ਵਿਸ਼ਾ ਹੈ।
ਔਰ ਪੰਜਾਬ ਦੇ ਵਿੱਚ ਧੜਾ ਧੜ ਜਿੰਨੀਆਂ ਮਸਜਿਦਾਂ ਦਾ ਨਿਰਮਾਣ ਹੋ ਰਿਹਾ ਰਾਤੋਂ ਰਾਤ, ਔਰ ਜਿੰਨੀ ਇੱਥੇ ਇੱਕ ਸਮੁਦਾਇ ਵਿਸ਼ੇਸ਼ ਦੀ ਆਬਾਦੀ ਦਿਨ ਬ ਦਿਨ ਵੱਧ ਰਹੀ ਹੈ, ਉਹ ਚਿੰਤਾ ਦਾ ਵਿਸ਼ਾ ਹੈ। ਇਸ ਚਿੰਤਾ ਨੂੰ ਲੈ ਕੇ ਸਾਡੀਆਂ ਸਿਕਿਉਰਿਟੀ ਏਜੰਸੀਜ਼ ਨੇ ਉਹ ਆਲਰੇਡੀ ਕੇਂਦਰ ਸਰਕਾਰ ਨੂੰ ਆਗ੍ਰਹਿ ਕਰ ਚੁੱਕੀਆਂ ਨੇ ਕਿ ਭਾਈ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖੋ, ਇਹ ਕੱਲ ਨੂੰ ਜਾ ਕੇ ਤੁਹਾਡੇ ਲਈ ਖਤਰਾ ਬਣ ਸਕਦੀਆਂ ਨੇ ਚੀਜ਼ਾਂ। ਸਿਕਿਉਰਿਟੀ ਏਜੰਸੀਆਂ ਨੇ ਪੰਜਾਬ ਸਰਕਾਰ ਨੂੰ ਵੀ ਵੱਖ-ਵੱਖ ਸਮੇਂ ਤੇ ਇਹ ਚਿੱਠੀਆਂ ਪਾਈਆਂ ਨੇ ਕਿ ਤੁਸੀਂ ਇਹ ਦੇਖੋ ਕਿ ਰਾਤੋਂ ਰਾਤ ਮਸਜਿਦਾਂ ਮਦਰਸਿਆਂ ਦਾ ਨਿਰਮਾਣ ਕਿਉਂ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ। ਅਨੇਕਾਂ ਐਸੇ islamic ਵਿਦਵਾਨ ਨੇ ਜਿਨ੍ਹਾਂ ਦੇ ਭਾਰਤ ਨੂੰ ਤੋੜਨ ਵਾਲੇ, ਸਾਡੀ ਦੇਸ਼ ਦੀ ਅਖੰਡਤਾ ਨੂੰ ਤੋੜਨ ਵਾਲੇ ਬਿਆਨ ਨੇ, ਉਹ ਤੁਹਾਨੂੰ ਸੋਸ਼ਲ ਮੀਡੀਆ ਤੇ ਮਿਲ ਜਾਣਗੇ। ਕਿਸ ਤਰ੍ਹਾਂ ਇੱਕ ਭਾਰਤ ਦੀ ਜਿਹੜੀ ਸਨਾਤਨੀ ਆਬਾਦੀ ਹੈ, ਉਹਦੀ ਆਬਾਦੀ ਦਿਨੋਂ ਦਿਨ ਘਟਦੀ ਹੋਈ ਗਰਾਊਂਡ ਲੈਵਲ ਤੇ ਜਾ ਰਹੀ ਹੈ ਤੇ ਜਿਹੜੀ ਦੂਜੀ ਆਬਾਦੀ ਹੈ, ਇੱਕ ਜਿਹੜੀ ਜਨਸੰਖਿਆ ਬਲ ਹੈ, ਕਿਉਂਕਿ ਜਨਸੰਖਿਆ ਬਲ ਦੇ ਨਾਲ ਬਹੁਤ ਸਾਰੀ ਚੀਜ਼ਾਂ ਹੁੰਦੀਆਂ। ਸਾਊਥ ਦੇ ਕੁਝ ਐਸੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਆਬਾਦੀ ਜਦੋਂ ਵੱਧ ਹੋਈ ਤਾਂ ਉਹਨਾਂ ਨੇ ਆਪਦੀ ਸ਼ੁੱਕਰਵਾਰ ਦੀ ਛੁੱਟੀ ਕਰਨੀ ਸ਼ੁਰੂ ਕਰ ਦਿੱਤੀ, ਸੰਡੇ ਦੀ ਛੁੱਟੀ ਨਹੀਂ। ਬਹੁਤ ਸਾਰੇ ਅਨੇਕਾਂ ਕੇਸ ਨੇ ਕਿ ਇਹ devband ਜਿਹੜੀ ਜਥੇਬੰਦੀ ਹੈ, ਉਹਨਾਂ ਨੇ ਜਿਹੜੀ ਇਹ ਮਾਨਤਾ ਦਿੱਤੀ ਹੈ ਇਸ ਸਾਰੀ ਘਟਨਾਕ੍ਰਮ ਨੂੰ, ਸਾਡੀਆਂ ਸਰਕਾਰਾਂ ਨੂੰ, ਸਮੂਹ ਰਾਜ ਦੀਆਂ ਸਰਕਾਰਾਂ ਨੂੰ ਤੇ ਕੇਂਦਰ ਸਰਕਾਰ ਨੂੰ ਹੈ ਇਹ ਬੜੀ ਧਿਆਨ ਨਾਲ ਦੇਖਣਾ ਪਵੇਗਾ, ਕਿਉਂਕਿ ਇਹ ਜਿਹੜਾ ਵਰਤਮਾਨ ਸਮਾਂ ਚੱਲ ਰਿਹਾ ਹੈ ਬਹੁਤ ਸੈਂਸਿਟਿਵ ਚੱਲ ਰਿਹਾ। ਬੀਤੇ ਦਿਨੀ ਉੱਤਰਾਖੰਡ ਤੋਂ ਜਿਹੜੀਆਂ ਘਟਨਾਵਾਂ ਹੋਈਆਂ, ਉਸ ਤੋਂ ਪਹਿਲਾਂ ਮੇਵਾਤ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਇਹ ਬਹੁਤ ਇੱਕ ਸੋਚੀ ਸਮਝੀ ਸਾਜ਼ਿਸ਼ ਔਰ ਬਹੁਤ ਸੋਚੀ ਸਮਝੀ ਚਾਲ ਦੇ ਵਿੱਚ ਹੋਈਆਂ। ਇੱਕ ਵੈਲ ਪਲੈਨਿੰਗ ਦੇ ਨਾਲ ਕੀਤਾ ਜਾਂਦਾ ਕਿ ਇੱਕ ਧੜਾ ਘਟਨਾ ਕਰੇਗਾ ਔਰ ਦੂਜਾ ਧੜਾ ਆ ਕੇ ਟੀਵੀ, ਮੀਡੀਆ, ਦੂਜੇ ਪਲੇਟਫਾਰਮਾਂ ਦੇ ਉੱਪਰ ਡਿਫੈਂਡ ਕਰੇਗਾ ਔਰ ਤੀਜਾ ਧੜਾ ਆ ਕੇ ਇੱਕ ਵਿਕਟਿਮ ਕਾਰਡ ਖੇਲੇਗਾ, ਅਲਪਸੰਖਿਅਕ ਕਾਰਡ ਖੇਲੇਗਾ। ਹਾਲਾਂਕਿ ਜਿਹੜੇ ਇਸ ਦੇਸ਼ ਦੇ ਅਸਲ ਅਲਪਸੰਖਿਅਕ ਨੇ, ਸਾਡਾ ਸਿੱਖ ਸਮੁਦਾਇ ਆ, ਸਾਡੇ ਜੈਨੀ ਨੇ, ਬੋਧੀ ਨੇ, ਈਸਾਈ ਨੇ, ਉਹਨਾਂ ਨੇ ਕਦੀ ਚੀਜ਼ਾਂ ਕਾਰਡ ਨਹੀਂ ਖੇਡਿਆ। ਸੋ ਇਹ ਜਿਹੜੀ ਇਹ gazwaehind ਦੀ ਜਿਹੜੀ ਪਲੈਨਿੰਗ ਹੈ, ਹੁਣ ਤਾਂ ਇਹ ਖੁੱਲੇ ਤੌਰ ਤੇ ਮੰਨ ਚੁੱਕੇ ਨੇ ਕਿ ਯੈਸ, ਅਸੀਂ ਇਹਨੂੰ ਕਰਨਾ ਹੀ ਕਰਨਾ। ਸੋ ਇਸ ਤੇ ਸਾਨੂੰ ਸਭ ਨੂੰ ਸਤਰਕ ਰਹਿਣ ਦੀ ਲੋੜ ਹੈ, ਆਪਣੇ ਆਸ-ਪਾਸ ਰਹਿਣ ਦੀ ਲੋੜ ਹੈ, ਦੇਖਣ ਦੀ ਲੋੜ ਹੈ ਕਿ ਕਿਤੇ ਤੁਹਾਡੇ ਬੱਚਿਆਂ ਨੂੰ, ਤੁਹਾਡੀਆਂ ਬੇਟੀਆਂ ਨੂੰ ਬਹਿਲਾ ਫੁਸਲਾ ਕੇ ਜਬਰੀ ਜਾਂ ਕਿਸੇ ਹੋਰ ਤਰੀਕੇ ਨਾਲ ਧਰਮ ਪਰਿਵਰਤਨ ਤਾਂ ਨਹੀਂ ਕਰਵਾਇਆ ਜਾ ਰਿਹਾ। ਸੋ ਇਹਨਾਂ ਸਭ ਚੀਜ਼ਾਂ ਨੂੰ ਸਾਨੂੰ ਆਗਰਾ ਹੋਣਾ ਪਵੇਗਾ। ਔਰ ਦੂਜੀ ਜਿਹੜੀ ਵੱਡੀ ਖਬਰ ਆਈ ਹੈ, ਉਹ ਆਈ ਹੈ canada ਦੀ ਧਰਤੀ ਤੋਂ। ਬੀਤੇ ਦਿਨੀ ਆਤੰਕਵਾਦੀ nijhar ਦੇ ਇੱਕ ਸਾਥੀ ਸਿਮਰਨਜੀਤ ਸਿੰਘ ਜੰਮੂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ।
ਔਰ ਇਸ ਘਟਨਾ ਤੋਂ ਕੁਝ ਦਿਨ ਬਾਅਦ khalistani ਜਿਹੜੇ ਆਗੂ ਨੇ, ਉਹਨਾਂ ਦਾ ਇੱਕ ਬਿਆਨ ਆਉਂਦਾ ਕਿ ਇਹ ਜਿਹੜੀ ਘਟਨਾ ਹੈ, ਇਹ ਭਾਰਤ ਸਰਕਾਰ ਨੇ ਕਰਵਾਈ ਹੈ ਜੀ, ਭਾਰਤ ਸਰਕਾਰ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈ। ਪਰ ਇਸ ਵਾਰ canada ਪੁਲਿਸ ਦੀ ਜਿਹੜੀ ਹੈ ਉਹ ਸੂਝ-ਬੂਝ ਸਾਹਮਣੇ ਆਈ ਹੈ। ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਜਿਹੜੀ ਇਹ ਘਟਨਾ ਸਾਰੀ ਵਾਪਰੀ, ਜਦੋਂ ਪੁਲਿਸ ਨੇ ਜਾਂਚ ਕੀਤੀ ਸਾਰੀ ਘਟਨਾ ਦੀ, ਉਹਨਾਂ ਨੇ ਕਿਹਾ ਕਿ ਪਹਿਲੇ ਐਂਗਲ ਤੋਂ ਸਾਨੂੰ ਇਹ ਕਿਸੇ ਵੀ ਅੰਤਰਰਾਸ਼ਟਰੀ ਸੰਸਥਾ ਦਾ ਹੱਥ ਨਹੀਂ ਲੱਗ ਰਿਹਾ ਇਹਦੇ ਵਿੱਚ ਕਿ ਭਾਰਤ ਜਾਂ ਕਿਸੇ ਹੋਰ ਸੰਸਥਾ ਨੇ ਇਹਦੇ ਉੱਪਰ ਇਹ ਹਮਲਾ ਕਰਵਾਇਆ ਘਰ ਦੇ। ਉਹ ਘਰ ਐਕਚੁਅਲੀ ਇੱਕ ਨਿਰਮਾਣ ਅਧੀਨ ਘਰ ਸੀ। ਇਸ ਸਾਰੀ ਘਟਨਾਕ੍ਰਮ ਦੇ ਵਿੱਚ ਸਰੀ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਔਰ ਉਹਨਾਂ ਚੋਂ ਜਿਹੜਾ ਇੱਕ ਨੌਜਵਾਨ ਹੈ, ਉਹ ਸਿਮਰਨਜੀਤ ਸਿੰਘ ਜੰਮੂ ਦੀ ਪਹਿਲੀ ਪਤਨੀ ਦਾ ਬੇਟਾ ਹੈ ਔਰ ਉਸਨੇ ਇਹ ਕਬੂਲਿਆ ਕਿ ਜਿਹੜੀ ਉਹ ਫਾਇਰਿੰਗ ਹੈ, ਉਹ ਮੈਂ ਕਰਵਾਈ ਸੀ। ਉਹ ਇਸ ਲਈ ਕੀਤੀ ਕਿਉਂਕਿ ਸਿਮਰਨਜੀਤ ਸਿੰਘ ਜੰਮੂ ਨੇ ਮੇਰੀ ਮਾਂ ਦਾ ਅਪਮਾਨ ਕੀਤਾ ਸੀ ਤੇ ਮੈਂ ਆਪਣੀ ਮਾਂ ਦਾ ਅਪਮਾਨ ਦਾ ਬਦਲਾ ਲੈਣ ਦੇ ਲਈ ਇਹ ਘਟਨਾ ਨੂੰ ਅੰਜਾਮ ਦਿੱਤਾ। ਇੱਥੇ ਜੇ canada ਸਰਕਾਰ ਹੋਰ ਸੂਝ-ਬੂਝ ਨਾਲ ਕੰਮ ਲਵੇ ਤਾਂ ਬਾਕੀ ਜਿਹੜੇ ਨਿਰ ਆਧਾਰ, ਜਿਹੜੇ ਬੁਨਿਆਦ ਆਰੋਪ ਭਾਰਤ ਸਰਕਾਰ ਤੇ ਲਾਏ ਨੇ, ਉਹਨਾਂ ਦੀ ਅਸਲ ਸੱਚਾਈ ਵੀ ਤੁਹਾਨੂੰ ਸਾਹਮਣੇ ਆ ਜਾਵੇਗੀ ਕਿ ਕਿਸ ਤਰ੍ਹਾਂ ਆਪਸੀ ਰੰਜਿਸ਼ ਦੇ ਵਿੱਚ, ਆਪਸੀ ਘਟਨਾਵਾਂ ਦੇ ਵਿੱਚ ਇਹ ਇੱਕ ਦੂਜੇ ਨੂੰ ਸ਼ਿਕਾਰ ਬਣਾ ਰਹੇ ਨੇ, ਕਿਸ ਤਰ੍ਹਾਂ ਗੈਂਗਵਾਰ ਦਾ ਸ਼ਿਕਾਰ ਹੋ ਰਹੇ ਨੇ ਤੇ ਇਸ ਸਭ ਦੇ ਵਿੱਚ ਉਹ ਭਾਰਤੀ ਜਿਹੜੀ ਹਕੂਮਤ ਹੈ, ਭਾਰਤੀ ਸੱਤਾ ਹੈ, ਭਾਰਤ ਨੂੰ ਬਦਨਾਮ ਕਰਨ ਦੇ ਲਈ ਆਪਣਾ ਪੂਰਾ ਜ਼ੋਰ ਲਗਾ ਰਹੇ। ਸੋ ਇਹ ਉਹਨਾਂ ਦਾ ਜਿਹੜਾ ਬੜਾ ਵੱਡਾ ਹੈ ਚਿਹਰਾ, ਝੂਠ, ਉਹ ਸਾਹਮਣੇ ਆ ਗਿਆ। ਇਸ ਤੋਂ ਇਲਾਵਾ ਹੁਣ ਅਸੀਂ ਗੱਲ ਕਰਦੇ ਹਾਂ ਭਾਰਤ ਦੇ ਰਾਜ ਉੜੀਸਾ ਦੀ। ਉੜੀਸਾ ਦੀ ਕਾਂਗਰਸ ਸਰਕਾਰ ਨੇ ਇੱਕ ਅਜੀਬੋ-ਗਰੀਬ ਕਾਨੂੰਨ ਬਣਾਇਆ, ਜਿਸ ਨੂੰ ਸਨਾਤਨ ਤੇ ਹਿੰਦੂ ਵਿਰੋਧੀ ਕਾਨੂੰਨ ਦੱਸਿਆ ਜਾ ਰਿਹਾ ਔਰ ਪਹਿਲੀ ਨਜ਼ਰ ਤੋਂ ਦੇਖਣ ਤੋਂ ਲੱਗਦਾ ਵੀ ਇੰਜ ਹੈ। ਬੀਤੇ ਦਿਨੀਂ ਜਦੋਂ ਉੜੀਸਾ ਦੀ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ, ਉਸ ਦੇ ਵਿੱਚ ਗਿਰਜਾ ਘਰਾਂ ਨੂੰ, ਮਦਰਸਿਆਂ ਨੂੰ ਹਜ਼ਾਰਾਂ ਹਜ਼ਾਰਾਂ ਕਰੋੜ ਦੇ ਬਜਟ ਦਿੱਤੇ ਗਏ, ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਗਈਆਂ। ਪਰ ਹੁਣ ਜਿਹੜਾ ਉਹਨਾਂ ਨੇ ਨਵਾਂ ਇੱਕ ਕਾਨੂੰਨ ਲਿਆਂਦਾ, ਉਹਦੇ ਵਿੱਚ ਕਿਹਾ ਗਿਆ ਕਿ ਜਿਹੜੇ ਵੀ ਮੰਦਰ ਦੀ ਸਾਲਾਨਾ ਆਮਦਨ ਹੈ, ਉਹ 1 ਕਰੋੜ ਤੋਂ ਵੱਧ ਹੈ, ਉਹਦੇ ਤੋਂ ਅਸੀਂ 10% ਟੈਕਸ ਲਵਾਂਗੇ। ਕਿਉਂ ਭਾਈ?
ਕਿ ਹਿੰਦੂ ਜਿਹੜੇ ਸਨਾਤਨੀ ਨੇ, ਉਹ ਜਿਹੜਾ ਪੈਸਾ ਚੜਾਉਂਦੇ ਨੇ, ਉਹ ਆਪਦੇ ਮੰਦਰਾਂ ਲਈ ਚੜਾਉਂਦੇ ਨੇ ਜਾਂ ਦੂਸਰੀਆਂ ਧਾਰਮਿਕ ਸੰਸਥਾਵਾਂ ਨੂੰ ਦੇਣ ਦੇ ਲਈ ਚੜਾਉਂਦੇ? ਇਹ ਵਿਤਕਰਾ ਕਿਉਂ? ਕੀ ਮਦਰਸੇ ਜਾਂ ਗਿਰਜਾ ਘਰ ਇਹਨਾਂ ਦੇ ਵਿੱਚ ਨਹੀਂ ਆਉਂਦੇ? ਉਹਨਾਂ ਤੋਂ ਕਿਉਂ ਨਹੀਂ? ਉਹਨਾਂ ਤੋਂ ਸਰਕਾਰ ਹਜ਼ਾਰਾਂ ਹਜ਼ਾਰਾਂ ਕਰੋੜ ਦੇ ਬਜਟ ਜਾਰੀ ਕਰ ਰਹੀ ਹੈ, ਲੇਕਿਨ ਮੰਦਰਾਂ ਦੇ ਉੱਪਰ ਇਹ ਜਜ਼ੀਆ ਕਰ ਕਿਉਂ ਲਗਾਇਆ ਗਿਆ? ਇਹ ਕਾਂਗਰਸ ਸਰਕਾਰ ਦਾ ਇੱਕ ਜਿਹੜਾ ਬੜਾ ਹੈਗਾ ਘਟੀਆ ਫੈਸਲਾ ਹੈ ਔਰ ਅਸੀਂ ਇਸ ਫੈਸਲੇ ਦਾ ਵਿਰੋਧ ਕਰਦੇ। ਕਿਸੇ ਵੀ ਧਾਰਮਿਕ ਸੰਸਥਾ, not only ਜੇ ਮੰਦਰ ਦੀ ਜਗ੍ਹਾ ਗਿਰਜਾ ਘਰ ਜਾਂ ਮਦਰਸੇ ਹੁੰਦੇ, ਅਸੀਂ ਉਸ ਦਾ ਵੀ ਵਿਰੋਧ ਕਰਦੇ। ਕੋਈ ਵੀ ਧਾਰਮਿਕ ਸੰਸਥਾ ਦੇ ਜਿਹੜੇ ਮੰਨਣ ਵਾਲੇ ਨੇ, ਚਾਹੇ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਉਹ ਈਸਾਈ ਨੇ, ਉਹ ਜੋ ਪੈਸਾ ਚੜਾਉਂਦੇ ਨੇ ਆਪਦੀ ਸੰਸਥਾ ਨੂੰ, ਆਪਦੇ ਮੰਦਰਾਂ ਨੂੰ, ਆਪਦੇ ਧਰਮ ਨੂੰ ਪ੍ਰਮੋਟ ਕਰਨ ਦੇ ਲਈ ਚੜਾਉਂਦੇ। ਉਹ ਚਾਹੇ ਉਸ ਪੈਸੇ ਦਾ ਕੁਝ ਵੀ ਮਰਜ਼ੀ ਕਰਨ, ਪਰ ਸਰਕਾਰ ਨੂੰ ਧਾਰਮਿਕ ਤੌਰ ਤੇ ਇਹ ਵਿਤਕਰਾ ਨਹੀਂ ਕਰਨਾ ਚਾਹੀਦਾ। ਉਮੀਦ ਕਰਦੇ ਹਾਂ ਕਿ ਉੜੀਸਾ ਸਰਕਾਰ ਫਿਰ ਤੋਂ ਇਸ ਫੈਸਲੇ ਨੂੰ ਵਿਚਾਰੇਗੀ ਤੇ ਇਸ ਗੰਦੇ ਕਾਨੂੰਨ ਨੂੰ ਵਾਪਸ ਲਵੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ੍ਰੀ ਅਕਾਲ।